ਸਾਡੇ ਗ੍ਰੰਥਾਂ ਦੇ ਵਿੱਚ, ਹਿੰਦੂ ਧਰਮ ਦੇ ਗ੍ਰੰਥਾਂ ਦੇ ਵਿੱਚ ਵੀ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਮਾਤਾ ਗਊ ਦੇ ਵਿੱਚ, ਗਊ ਮਾਤਾ ਦੇ ਵਿੱਚ।
ਤੇਤੀ ਕਰੋੜ ਦੇਵੀ ਦੇਵਤਿਆਂ ਦਾ ਦਾ ਵਾਸ ਆ, ਵਾਸ ਆ ਗਊ ਗਊ ਨੂੰ ਅਸੀਂ ਮਾਤਾ ਮੰਨਦੇ ਆ।
ਸੋ ਇਸ ਲਈ ਮਸਲਾ ਇਕੱਲਾ ਇਨਸਾਨ ਦੀ ਜਾਨ ਦਾ ਨਹੀਂ ਆ, ਮਸਲਾ ਗਊ ਦੀ ਜਾਨ ਦਾ ਵੀ ਆ, ਕਿਉਂਕਿ ਜਦੋਂ ਅਸੀਂ ਦੁੱਧ ਪੀ ਕੇ ਇਹਨੂੰ ਬਿਲਕੁਲ ਨਾ ਦੇਖਿਓ।
ਕੋਈ ਇਸ ਨੂੰ ਹਿੰਦੂ ਸਿੱਖ ਨਾਲ ਜੋੜ ਕੇ ਨਾ ਦੇਖੋ ਜੀ, ਇਹ ਇਨਸਾਨੀਅਤ ਦਾ ਮੁੱਦਾ ਅਸੀਂ ਉਠਾਇਆ।
ਬਿਲਕੁਲ, ਹਾਂਜੀ, ਬਿਲਕੁਲ।
ਤੇ ਕਰਮਜੀਤ, ਮੇਰੀ ਰਿਕੁਐਸਟ ਹੈ ਵੀ ਕੋਈ ਵੀ ਹਿੰਦੂ ਸਿੱਖ ਰਾਜਨੀਤੀ ਨਾ ਹੋਵੇ।
ਇਹ ਤਾਂ ਰਾਜਨੀਤਿਕ ਜਾਂ ਧਰਮਾਂ ਦਾ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ, ਮੁੱਦਾ ਇਨਸਾਨੀਅਤ ਦਾ ਏ।
ਹਾਂ ਹਾਂ, ਇਨਸਾਨੀਅਤ ਦਾ
ਇਨਸਾਨੀਅਤ ਦਾ ਮੁੱਦਾ ਏ, ਇੱਕ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਮੁੱਦਾ ਏ, ਕਿਉਂਕਿ ਜੀਵ ਆਪਾਂ ਵੀ ਉਹਦੇ ਹੀ ਆ, ਉਹ ਵੀ ਉਹਦਾ ਹੀ ਜੀਵ ਆ, ਉਹਦੇ ਵਿੱਚ ਵੀ ਜਾਨ ਆ, ਉਹਦੇ ਵਿੱਚ ਵੀ ਜਾਨ ਆ।
ਉਹਦੇ ਵਿੱਚ ਵੀ ਜਾਨ ਆ ਕਰਮਜੀਤ, ਉਹਦੇ ਵਿੱਚ ਵੀ ਜਾਨ,
ਠੀਕ ਹੈ ਨਾ ਜੀ? ਤੁਸੀਂ ਘੋੜੇ ਨੂੰ ਨਹੀਂ ਛੱਡ ਦਿੰਦੇ, ਤੁਸੀਂ ਘੋੜੀ ਨੂੰ ਨਹੀਂ ਛੱਡ ਦਿੰਦੇ, ਤੁਸੀਂ ਮੈਂਸ ਨੂੰ ਨਹੀਂ, ਤੁਸੀਂ ਬੱਕਰੀਆਂ ਨੂੰ ਨਹੀਂ ਛੱਡਦੇ, ਤੁਸੀਂ ਇਕੱਲੀ ਗਾਂ ਨੂੰ ਕਿਉਂ ਛੱਡਦੇ ਆ ਯਾਰ?
ਬੱਕਰੀਆਂ ਨੂੰ ਨਹੀਂ ਛੱਡ ਸਕਦੇ।
ਗਧੇ ਤੱਕ ਨੂੰ ਨਹੀਂ ਛੱਡਦੇ, ਕਿਉਂਕਿ ਉਹਦੀ ਕੀਮਤ ਪੈਂਦੀ ਆ।
ਲੋਕੋ, ਦੋਸਤੋ, ਇਹ ਸੋਚ ਵਿਚਾਰ ਵਾਲਾ ਵਿਸ਼ਾ ਹੈ ਤੇ ਆਪਣੇ ਆਪਣੇ ਕਮੈਂਟ ਕਰਕੇ ਜਰੂਰ ਰਾਏ ਦਿਓ ਤੁਸੀਂ।
ਇਹਨੂੰ ਕਿਉਂ ਛੱਡਦੇ ਹਨਾ? ਕਿ ਕਿ ਇਹਦੀ ਕੀਮਤ ਨਹੀਂ ਪੈਂਦੀ? ਹਾਂ,
ਬਾਕੀ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਜ਼ਰੂਰ ਕਰਿਓ।
ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਜੋ ਲੋਕਾਂ ਤੱਕ ਪਹੁੰਚ ਸਕੇ ਸੰਸਥਾ।
ਤੁਹਾਨੂੰ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦਾ ਬਹੁਤ ਹੀ ਫੇਮਸ ਸੁਪਰਸਟਾਰ ਮਿਊਜ਼ਿਕ ਇੰਡਸਟਰੀ ਦਾ, ਜਿਹਨੂੰ ਆਪਾਂ ਥੰਮ ਕਹਿ ਸਕਦੇ ਹਾਂ, ਔਰ ਬਹੁਤ ਹੀ ਖੂਬਸੂਰਤ ਸੱਭਿਆਚਾਰਕ, ਜਿਹਨੇ ਅੱਜ ਤੱਕ Song ਲਿਖੇ ਔਰ ਗਾਏ ਆ, ਰਾਜਵੀਰ ਜਵੰਦਾ, ਰਾਜਵੀਰ ਜਵੰਦਾ ਵੀਰ, ਜਿਹੜਾ ਬੱਦੀ ਤੋਂ ਸ਼ਿਮਲੇ ਜਾ ਰਿਹਾ ਸੀ।
ਜਵੰਦਾ
ਸੋ ਆਪਣੀ ਸ਼ੂਟਿੰਗ ਤੋਂ ਵਿਹਲਾ ਹੋ ਕੇ ਛੁੱਟੀਆਂ ਕੱਟਣ ਆਪਣੇ ਪਰਿਵਾਰ ਦੇ ਨਾਲ ਇੱਕ ਮੌਜ ਮਸਤੀ ਦੇ ਮਾਹੌਲ ਦੇ ਵਿੱਚ ਗਿਆ ਹੋਇਆ ਸੀ ਆਪਣੇ ਪਿੰਡ ਤੋਂ। ਬੱਦੀ ਤੋਂ ਸ਼ਿਮਲੇ ਜਾਂਦੇ ਵਕਤ ਰਾਹ ਵਿੱਚ ਉਹਦਾ ਜਿਹੜਾ ਅਵਾਰਾ ਪਸ਼ੂਆਂ ਦੇ ਨਾਲ ਟੱਕਰਾ ਹੋਇਆ, ਜਿਹਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਅਵਾਰਾ ਪਸ਼ੂਆਂ ਦੇ ਕਾਰਨ ਉਹ ਅੱਜ ਵੈਂਟੀਲੇਟਰ ਤੇ ਪਿਆ ਹੈ। ਉਹਦੇ ਸਰੀਰ ਦਾ, ਉਹਦੇ ਬੋਡੀ ਦਾ ਐਡਾ ਵੱਡਾ ਨੁਕਸਾਨ ਹੋ ਗਿਆ ਕਿ ਪੂਰਾ ਪੰਜਾਬ ਅੱਜ ਉਹਦੀ ਜਾਨ ਬਚਾਉਣ ਲਈ, ਉਹਦੀ ਤੰਦਰੁਸਤੀ ਦੇ ਲਈ ਅਰਦਾਸਾਂ ਕਰ ਰਿਹਾ ਹੈ। ਸੋ ਰਾਜੀਵ ਬੰਸਲ ਜੀ, ਨਮਸਕਾਰ। ਰਾਜੀਵ ਬੰਸਲ ਜੀ, ਸਤਾਈ ਲੱਖ ਦੀ ਉਹਨਾਂ ਕੋਲ ਬਾਈਕ ਸੀ।
ਬਾਈਕ ਸੀਗੀ ਤੇ ਤੇ ਉਹਨਾਂ ਨੇ ਜਿਹੜਾ ਹੈਲਮਟ ਵੇਅਰ ਕਰਿਆ ਹੋਇਆ ਸੀਗਾ, ਉਹ ਇੱਕ ਲੱਖ ਰੁਪਏ ਦਾ ਹੈਲਮਟ ਸੀਗਾ। ਮਤਲਬ ਉਹ ਆਪਣੇ ਵਾਸਤੇ ਸੇਫਟੀ ਪ੍ਰੀਕਾਸ਼ਨਸ ਪੂਰੇ ਵੇਅਰ ਕਰਕੇ ਚੱਲੇ ਹੋਏ ਸੀਗੇ।
ਹੂੰ
ਲੇਕਿਨ ਕਹਿੰਦੇ ਆ ਕਿ ਜੋ ਹੋਣੀ ਆ ਉਹਨੂੰ ਨਹੀਂ ਟਾਲ ਸਕਦੇ। ਮੈਨੂੰ ਇੱਕ ਹੋਰ ਨਿਊਜ਼ ਸੁਣਨੇ ਚਾਹੀਏ ਕਿ ਉਹ ਕੀਰਤਪੁਰ ਸਾਹਿਬ ਤੋਂ ਉਹਨਾਂ ਨੇ ਕਿਸੇ ਨੇ ਰਸਤਾ ਪੁੱਛਿਆ ਵੀ ਅਸੀਂ ਸ਼ਿਮਲਾ ਜਾਣਾ ਹੈ, ਤਾਂ ਉਹਨਾਂ ਨੂੰ ਬੰਦਿਆਂ ਨੇ ਕਿਹਾ ਵੀ ਤੁਸੀਂ ਵਾਇਆ ਘਨੌਲੀ ਵਾਪਸ ਘਨੌਲੀ ਤੋਂ ਚੱਲ ਜਾਓ।
ਹੂੰ ਹੂੰ ਹੂੰ
ਲੇਕਿਨ ਉਹਨਾਂ ਕੋਲ ਗੂਗਲ ਮੈਪ ਦਾ ਜਿਹੜਾ ਗੂਗਲ ਡਰਾਈਵ ਸੀਗਾ, ਉਹਦੇ ਥਾਂ ਜਿਹੜਾ ਵਿਚਕਾਰਲਾ ਰਸਤਾ ਸੀਗਾ ਕੋਈ, ਉਹ ਸ਼ੋਅ ਕਰ ਰਿਹਾ ਸੀਗਾ ਸ਼ਾਰਟਕਟ ਆ, ਉਹ ਮਤਲਬ ਪਰਮਾਣੂ ਵਾਲਾ ਰਸਤਾ, ਜਦ ਕਿ ਪਰਮਾਣੂ ਵਾਲੇ ਰਸਤੇ ਪਰ ਬਹੁਤ ਮਤਲਬ ਜਿਹੜੇ ਦੱਸ ਰਹੇ ਆ ਚਸ਼ਮਦੀਪ ਜਿਨ੍ਹਾਂ ਨੇ ਚੱਕ ਕੇ ਉਹ ਕਰਿਆ, ਮਤਲਬ ਵੀ ਉਹਨੂੰ ਹੋਣੀ ਲਈ ਐਕਸੀਡੈਂਟ ਤੱਕ।
ਹੂੰ ਹੂੰ ਛੋਟ ਸ਼ਾਰਟਕਟ ਚ। ਹੂੰ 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 ਸੋ ਚਲੋ ਆਪਾਂ ਮੰਨਦੇ ਹਾਂ ਕਿ ਹੋਣੀ, ਚਲੋ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਜੀ, ਇਹ ਤਾਂ ਗੱਲ ਸੱਚ ਹੈ। ਲੇਕਿਨ ਇਹ ਚਲੋ ਰਾਜਵੀਰ ਜਵੰਦਾ ਇਹ ਫੇਮਸ ਸਿੰਗਰ ਸੀ ਜੀ, ਇਹ
ਬਹੁਤ। ਇਹਨਾਂ ਦੀ ਅੱਜ ਤੱਕ ਕੋਈ ਕਰਮਜੀਤ ਜੀ ਕੋਈ ਕੰਟਰੋਵਰਸੀ ਨਹੀਂ ਕੋਈ।
ਨਹੀਂ ਕੋਈ ਕੰਟਰੋਵਰਸੀ ਜੀ।
ਦੇਖੋ, ਕੋਈ ਬੰਦਾ ਆਪਣੇ, ਹੁਣ ਤੁਸੀਂ ਕਲਾਕਾਰ ਦੋ ਗਾਣੇ ਗਾ ਕੇ ਬਾਉਂਸਰ ਰੱਖਦੇ ਆਪਣੇ ਨਾਲ, ਇਹਨਾਂ ਨੇ ਅੱਜ ਤੱਕ ਆਪਣੇ ਨਾਲ ਕੋਈ ਬਾਉਂਸਰ ਨਹੀਂ ਰੱਖਿਆ।
ਹਾਂਜੀ, ਬਿਲਕੁਲ ਬਿਲਕੁਲ। ਹੂੰ
ਇਹ ਬਾਈਕ ਰਾਈਡਰ ਵੀ ਇਕੱਲੇ ਜਾ ਰਹੇ ਸੀਗੇ, ਚਾਰ ਸਾਥੀ ਸੀਗੇ, ਉਹ ਅੱਗੇ ਲੰਘੇ ਸੀਗੇ, ਇਹ ਪਿੱਛੇ ਰਹਿ ਗਏ।
ਹਾਂ ਹੂੰ ਬਹੁਤ ਹੀ ਸ਼ੌ ਸ਼ੌਂਕ ਸੀ।
ਮਤਲਬ ਵੀ ਕੋਈ ਸ਼ੌਂਕ ਸੀਗਾ ਇਹਨਾਂ ਨੂੰ ਬਾਈਕ ਰਾਈਡਰ ਦਾ, ਕੋਈ ਸ਼ੋਅ ਆਫ ਨਹੀਂ ਸੀਗਾ, ਮਤਲਬ
ਬਿਲਕੁਲ ਬਿਲਕੁਲ ਜੀ, ਬਿਲਕੁਲ ਸ਼ੌਂਕ ਨਾਲ ਆਪਣਾ ਜੀ।
ਸ਼ੌਂਕ ਨਾਲ ਹੀ ਕਹਾ।
ਜਿਹੜੇ ਮੇਰਾ ਖਿਆਲ ਹੈ ਜਿਹੜਾ ਇਹਨਾਂ ਕੋਲ ਬਾਈਕ ਸੀ ਉਹ ਪੰਜਾਬ ਦੇ ਵਿੱਚ ਦੋ ਚਾਰ ਕੁ ਬੰਦਿਆਂ ਕੋਲ ਆ, ਗਿਣਵੇਂ ਬੰਦਿਆਂ ਕੋਲ ਆ।
ਗਿਣਵੇਂ ਬੰਦਿਆਂ ਕੋਲ ਆ, ਗਿਣਵੇਂ ਬੰਦਿਆਂ ਕੋਲ। ਇਹਨਾਂ ਕੋਲ ਇੱਕ ਨਹੀਂ, ਤਿੰਨ ਬਾਈਕਾਂ ਹੈ।
ਤਿੰਨ, ਹਾਂ, ਤਿੰਨ ਬਾਈਕਾਂ ਸੀ।
ਪਰ ਸਰ, ਗੱਲ ਜਿਹੜੀ ਆਪਾਂ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਜਿਹੜਾ ਮੇਰਾ ਵਿਸ਼ਾ ਹੈ, ਦੇਖੋ ਇਹ ਤਾਂ ਚਲੋ ਫੇਮਸ ਬੰਦਾ ਸੀ ਹਨਾ, ਪਰਸਨੈਲਿਟੀ ਸੀ ਬਹੁਤ ਵੱਡੀ ਇਹਨਾਂ ਦੀ, ਇਸ ਕਰਕੇ ਹਾਈਲਾਈਟ ਹੋ ਗਿਆ ਇਹਨਾਂ ਦੀ ਜਿਹੜੀ ਐਕਸੀਡੈਂਟ ਹੋਇਆ।
ਜੀ।
ਔਰ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਅਵਾਰਾ ਪਸ਼ੂਆਂ ਦੇ ਟਕਰਾਣ ਦੇ ਨਾਲ ਕਹਿੰਦੇ ਆ ਵੀ ਹੋਇਆ ਹਨਾ ਜਿਹੜੇ।
ਟਕਰਾਉਣ ਦੇ ਨਾਲ, ਹਾਂ, ਅਵਾਰਾ ਪਸ਼ੂਆਂ ਦੇ ਨਾਲ ਇਹਨਾਂ ਦੀ ਬਾਈਕ ਹਿੱਟ ਕਰੀ ਆ, ਉਸ ਤੋਂ ਬਾਅਦ ਇਹ ਜਾ ਕੇ ਗੱਡੀ ਦੇ ਨਾਲ ਟਕਰਾਏ ਆ, ਤਾਂ ਮਤਲਬ ਉੱਥੇ ਤੇ ਇਹਨਾਂ ਦੀ ਹੈੱਡ ਇੰਜਰੀ ਤੇ ਬੈਕ ਦੀ ਸਪਾਈਨਲ ਇੰਜਰੀ ਤੇ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋਈ ਹੈ।
ਹਾਂ ਹਾਂ। ਸੋ ਰਜੀਵ ਕੁਮਾਰ ਜੀ, ਜਿਹੜੀ ਗੱਲ ਆ ਮੇਨ, ਇਹ ਤਾਂ ਇੱਕ ਬਹੁਤ ਹੀ ਫੇਮਸ ਪਰਸਨੈਲਿਟੀ ਸੀ, ਇਹਨਾਂ ਦੀ ਇਹ ਖਬਰ ਬਹੁਤ ਹੀ ਵਾਇਰਲ ਹੋਈ ਆ, ਬੱਚੇ ਬੱਚੇ ਤੱਕ ਪਹੁੰਚੀ ਆ। ਅਵਾਰਾ ਪਸ਼ੂਆਂ ਦੇ ਨਾਲ ਜਦ ਜਦ ਐਡੀ ਵੱਡੀ ਮਹਾਨ ਹਸਤੀ, ਐਨੀ ਫੇਮਸ ਪਰਸਨੈਲਿਟੀ ਟਕਰਾ ਕੇ ਐਨੇ ਸੰਕਟ ਦੇ ਵਿੱਚ ਆ ਸਕਦੀ ਆ, ਆਮ ਬੰਦੇ ਉੱਥੇ ਕਿੰਨੇ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ ਜ਼ਖਮੀ ਹੁੰਦੇ ਹੋਣੇ, ਮਰਦੇ ਹੋਣੇ, ਉਹਨਾਂ ਦੀਆਂ ਤਾਂ ਖਬਰਾਂ ਵੀ ਸ਼ਾਇਦ ਇੰਨੀਆਂ ਵਾਇਰਲ ਨਹੀਂ ਹੁੰਦੀਆਂ।
ਬਿਲਕੁਲ ਕਰਮਜੀਤ ਜੀ, ਦੇਖੋ ਹੁਣ ਆਪਾਂ ਫੇਸਬੁੱਕ ਚਲਾਉਂਦੇ ਆ, ਮੈਂ ਅੱਜ ਇੱਕ ਸਕਰੀਨਸ਼ਾਟ ਲਿਆ, ਮਤਲਬ ਇਹ ਤਾਂ ਆਪਾਂ ਕੋਲ ਇੱਕ ਫੇਮਸ ਸਿੰਗਰ ਕਰਕੇ ਆਪਣੇ ਆ ਗਿਆ, ਆਪਾਂ ਚਰਚਾ ਜਿਹੜੀ ਕਰ ਰਹੇ ਹਾਂ ਅੱਜ, ਮਤਲਬ ਤੁਹਾਡਾ ਕਹਿਣਾ ਲੱਖਾਂ ਹੀ ਮਾਵਾਂ ਦੇ ਪੁੱਤ ਆ ਜਿਹੜੇ ਕਿ ਮਤਲਬ ਇਹ ਤਾਂ ਜੋ ਕੋ ਹਸਪੀਟਲ ਜਾ ਕੇ ਪਤਾ ਲੱਗਦਾ ਜਿਹੜੇ ਗੁੰਮਨਾਮ ਆ, ਮਤਲਬ ਉਹਨਾਂ ਦਾ ਕੋਈ ਉਹ ਹੈਂਡ ਟੂ ਮਾਊਥ ਆ, ਮਤਲਬ ਆਪਣੇ ਪਰਿਵਾਰ ਲਈ ਰਾਜੇ ਆ।
ਹੈ ਜੀ। ਹੂੰ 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 ਬਿਲਕੁਲ ਬਿਲਕੁਲ। ਹੂੰ ਬਿਲਕੁਲ
ਦੇਖੋ ਹਰ ਇੱਕ ਬੰਦਾ ਆਪਣੇ ਪਰਿਵਾਰ ਲਈ ਰਾਜਾ ਹੈ, ਉਹ ਮਤਲਬ ਪਰਿਵਾਰ ਲਈ ਪਾਲਦਾ ਕਰਦਾ ਹੈ, ਠੀਕ ਹੈ ਜੀ।
ਬਿਲਕੁਲ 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 ਜੀ। ਹੂੰ ਹੂੰ
ਉਹ ਮਤਲਬ ਬੰਦੇ ਆਮ ਪਬਲਿਕ 'ਚ ਦੁਨੀਆ 'ਚ ਫੇਮਸ ਨਹੀਂ ਹੈਗੇ, ਲੇਕਿਨ ਉਹ ਆਪਣੇ ਪਰਿਵਾਰ ਲਈ ਰਾਜੀ ਆ।
ਹੂੰ ਹੂੰ ਬਿਲਕੁਲ।
ਉਹ ਮਤਲਬ ਹਜ਼ਾਰਾਂ ਹੀ ਇਹੋ ਜਿਹੇ ਮੁੰਡੇ ਆ, ਮਾਵਾਂ ਦੇ ਪੁੱਤ ਆ, ਧੀਆਂ ਦੇ ਭਾਈ ਆ, ਮਤਲਬ ਜਿਹੜੇ ਕਿ ਹਸਪੀਟਲਾਈਜ਼ 'ਚ, ਮਤਲਬ ਅਵਾਰਾ ਨਾਲ ਬਹੁਤ ਜ਼ਿਆਦਾ।
ਹੂੰ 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 ਹੂੰ
ਸਰਕਾਰ ਦੇਖੋ ਆਪਣੇ ਵੱਲ ਤੇ ਕਾਊ ਸੈਸ ਲੈ ਰਹੀ ਹੈ, ਹਰ ਇੱਕ ਚੀਜ਼ ਪਰ ਕਾਊ ਸੈਸ ਲਾਇਆ ਹੋਇਆ, ਨਵੀਂ ਗੱਡੀਆਂ ਪਰ ਦੋ ਦੋ ਪਰਸੈਂਟ, ਇੱਕ ਇੱਕ ਪਰਸੈਂਟ, ਲੱਖਾਂ ਹਿਸਾਬ ਨਾਲ ਕਾਊ ਸੈਸ ਹੋ ਰਿਹਾ, ਲੇਕਿਨ ਗਊਸ਼ਾਲਾ 'ਤੇ ਜਾਈਏ ਉੱਥੇ ਫੁੱਲ ਆ ਜਗ੍ਹਾ, ਮਤਲਬ ਅਵਾਰਾ ਪਸ਼ੂ ਵੱਧ ਬਹੁਤ
ਹੂੰ ਬਿਲਕੁਲ। ਦੇਖੋ, ਮੈਂ ਤੁਹਾਨੂੰ ਦੱਸਦਾ ਜੀ, ਗਊਸ਼ਾਲਾ ਵੀ ਇੱਕ ਬਿਜ਼ਨਸ ਦਾ ਧੰਦਾ ਬਣਾਇਆ ਹੈ ਉਹਨਾਂ ਨੇ, ਇੱਕ ਬਿਜ਼ਨਸ ਬਣਾਇਆ ਹੋਇਆ, ਬਿਜ਼ਨਸ ਦਾ ਇੱਕ ਘਰ ਬਣਾਇਆ ਹੋਇਆ, ਗੜ੍ਹ ਬਣਾਇਆ ਹੋਇਆ ਗਊਸ਼ਾਲਾ। ਗਊਸ਼ਾਲਾ ਦੇ ਵਿੱਚ ਵੀ ਸਿਰਫ ਉਹੀ ਗਊਆਂ ਨੂੰ ਰੱਖਿਆ ਜਾਂਦਾ ਜਿਹੜੀਆਂ ਗਊਆਂ ਤੋਂ ਉਹਨਾਂ ਨੂੰ ਆਮਦਨ ਹੁੰਦੀ ਆ, ਜਿਹੜੀਆਂ ਗਊਆਂ ਉਹਨਾਂ ਨੂੰ ਦੁੱਧ ਦਿੰਦੀਆਂ। ਜਦੋਂ ਗਊਆਂ ਦੁੱਧ ਦੇਣੋਂ ਹਟ ਜਾਂਦੀਆਂ ਜਾਂ ਫੰਡਰ ਹੋ ਜਾਂਦੀਆਂ ਹਨ, ਉਹਨਾਂ ਗਊਆਂ ਨੂੰ ਵੀ ਰੋਡਾਂ ਤੇ ਫਿਰ ਐਸੇ ਤਰ੍ਹਾਂ ਛੱਡਿਆ ਜਾਂਦਾ। ਉਹਦੇ ਵਿੱਚ ਇੱਕ ਤਾਂ ਦੇਖੋ ਜੀ, ਆਪਣੇ ਪਰ ਗਊ ਦਾ ਕਹਿੰਦੇ ਸਭ ਤੋਂ ਵੱਡਾ ਸ਼ਰਾਪ ਹੁੰਦਾ, ਇੱਕ ਤਾਂ ਉਹ ਸ਼ਰਾਪ ਜਿਹੜਾ ਪੈ ਰਿਹਾ ਅਲੱਗ ਤੋਂ, ਇੱਕ ਉਹ ਗਊਆ ਜਦੋਂ ਕਿਸੇ ਨਾਲ ਵੱਜਦੀਆਂ, ਐਕਸੀਡੈਂਟ ਹੁੰਦੀਆਂ, ਬੰਦੇ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਗੱਡੀਆਂ ਦਾ ਨੁਕਸਾਨ ਹੁੰਦਾ ਹੈ, ਸਾਧਨ ਦਾ ਨੁਕਸਾਨ ਹੁੰਦਾ ਹੈ, ਨਾਲ ਗਊਆਂ ਦਾ ਨੁਕਸਾਨ ਵੀ ਹੁੰਦਾ। ਉਹ ਉੱਥੇ ਰੋਡ ਦੇ ਉੱਪਰ ਤੜਫ ਤੜਫ ਕੇ ਉਹ ਵੀ ਮਰ ਜਾਂਦੇ ਆ। ਜਿਨ੍ਹਾਂ ਦੇ ਨਾਲ ਇਹ ਆਪਣਾ ਰਾਜਵੀਰ ਵੀਰ ਵੱਜਿਆ ਹੋਣਾ, ਉਹ ਕਿਹੜਾ ਕਿਤੇ ਵਿਚਾਰੇ ਜਿਹੜੇ ਹਿਸਾਬ ਦੇ ਨਾਲ ਇੱਕ ਲੱਖ ਦਾ ਹੈਲਮਟ ਇਹਨਾਂ ਤੇ ਪਿਆ ਹੋਇਆ ਸੀ ਹਨਾ, ਹਾਂ, ਜਦ ਇਹਨਾਂ ਦੇ ਇੰਨੀ ਸੱਟ ਲੱਗ ਗਈ ਤਾਂ ਉਹ ਜਿਹੜੇ ਸਾਂਢ ਸੀ ਜਾਂ ਗਊਆਂ ਸੀ ਉਹਨਾਂ ਦੇ ਵਿੱਚ ਵੱਜਿਆ, ਉਹ ਕਿਹੜਾ ਕਿਤੇ ਬਚ ਗਏ ਹੋਣੇ, ਉਹਨਾਂ ਦੀ ਵੀ ਤਾਂ ਸੱਟ ਲੱਗੀ ਹੋਣੀ ਹਨਾ ਜੀ।
ਹਿੱਟ ਕਰੀ, ਹਾਂ ਵੇਅਰ ਕਰਿਆ, ਵੇਅਰ ਕਰਿਆ, ਹਾਂ ਵੇਅਰ ਕਰਿਆ। ਇੰਜਰੀ ਤਾਂ ਆਈ ਹੋਊਗੀ, ਲੇਕਿਨ ਕਰਮਜੀਤ ਜੀ ਹੁਣ ਮੈਂ ਹਰ ਇੱਕ ਹਫਤੇ ਜਿਸ ਤਰ੍ਹਾਂ ਲੁਧਿਆਣੇ ਦਾ ਮੇਰਾ ਟੂਰ ਹੁੰਦਾ, ਮੈਂ ਜਾਂਦਾ ਨਹਿਰੋ ਨਹਿਰ ਜਾਈਦਾ ਆਪਾਂ, ਮਤਲਬ ਆਪਾਂ ਦੇਖੀਦਾ ਜੀ ਬਹੁਤ ਜ਼ਿਆਦਾ ਮਤਲਬ ਗਊਆਂ ਜ਼ਖਮੀ ਹਾਲਤ 'ਚ ਆ।
ਹਾਂਜੀ ਹਾਂਜੀ। ਹੂੰ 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 ਬਿਲਕੁਲ ਬਿਲਕੁਲ।
ਦੇਖੋ ਗਊ ਭਾਰੀ ਆ, ਅਸੀਂ ਇਕੱਲਾ ਚੱਕ ਕੇ ਮੈਂ ਨਹੀਂ ਕਰ ਸਕਦਾ ਸਾਈਡ ਪਰ ਉਹਨੂੰ, ਬਹੁਤ ਸਮੈਲ ਆਉਂਦੀ ਆ, ਪਸ਼ੂ ਨੋਚ ਰਹੇ ਆ, ਅਵਾਰਾ ਜਾਨਵਰ ਨੋਚ ਰਹੇ ਆ, ਲੇਕਿਨ ਇਹ ਸਰਕਾਰਾਂ ਨੂੰ ਥੋੜਾ ਧਿਆਨ ਦੇਣ ਦੀ ਜ਼ਰੂਰਤ ਆ।
ਹੂੰ ਹੂੰ ਹੂੰ
ਕਦੋਂ ਤੱਕ ਮਾਵਾਂ ਦੇ ਪੁੱਤ ਮਰਦੇ ਰਹਿਣਗੇ ਜੀ ਇਹ ਚੱਲਦੀ ਫਿਰਦੀ ਨਹੀਂ ਦੀ ਮੌਤ ਹੈ ਜੀ।
ਬਿਲਕੁਲ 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 ਜੀ। ਆਹੀ-
ਜਿਹੜੇ ਮੇਰੀ ਇੱਕ ਲੋਕਾਂ ਨੂੰ ਵੀ ਸਲਾਹ ਹੈ, ਸੁਜੈਸ਼ਨ ਹੈ ਉਹਨਾਂ ਨੂੰ ਵੀ ਦੇਖੋ, ਆਪਾਂ ਇੱਕ ਦੁੱਧ ਪੀ ਲਿਆ, ਉਹ ਪਸ਼ੂ ਨੂੰ ਛੱਡੋ ਨਾ, ਉਹਦੀ ਸੇਵਾ ਕਰੋ ਐਂਡ ਤੱਕ।
ਹਾਂਜੀ। ਹਾਂ ਬਿਲਕੁਲ ਬਿਲਕੁਲ
ਉਹ ਸ਼ਰਾਬ ਉਹਨਾਂ ਨੂੰ ਵੀ ਲੱਗ ਰਿਹਾ ਹੈ।
ਹਾਂ ਬਿਲਕੁਲ।
ਔਰ ਨੰਬਰ ਦੋ, ਜਿਹੜੇ ਅਨਿਆਏ ਲੋਕ ਆ, ਮਤਲਬ ਅਣਜਾਣ ਲੋਕ ਆ, ਜਾ ਰਿਹਾ, ਕਿਸੇ ਨੂੰ ਨਹੀਂ ਪਤਾ ਲੱਗਾ ਵੀ ਅੱਗੇ ਗਾਉਂ ਆ, ਰਾਤ ਨੂੰ ਆ, ਕੋਈ ਟਕਰਾ ਗਈ, ਕਿਉਂਕਿ ਉਹਨਾਂ ਦੇ ਗਲ 'ਚ ਕਿਹੜਾ ਕੋਈ ਰੇਡੀਏਟਰ ਪਾਇਆ ਹੋਇਆ ਹੈ।
ਬਿਲਕੁਲ ਜੀ, ਬਿਲਕੁਲ ਜੀ। ਨਾਲੇ ਗੱਲ ਇਹ ਆ ਜੀ, ਜਦੋਂ ਸਰਕਾਰ ਹਰ ਮਹੀਨੇ ਟੈਕਸ, ਹਰ ਮਹੀਨੇ ਕਿਹਾ ਡੇਲੀ ਟੈਕਸ ਜਾਂਦਾ ਜੀ, ਆਪਣੇ ਕੋਲੋਂ ਡੇਲੀ ਟੈਕਸ ਜਾਂਦਾ ਆਮ ਜਨਤਾ ਕੋਲ।
ਹਰ ਇੱਕ ਚੀਜ਼ ਪਰ ਕਾਊ ਸੈਸ ਹੈ।
ਹਰ ਚੀਜ਼ ਪਰ ਗਾਏ ਦਾ ਟੈਕਸ ਲੱਗਿਆ ਹੋਇਆ, ਸ਼ਰਾਬ ਤੱਕ, ਜਿਹੜੀ ਸ਼ਰਾਬ ਦੀ ਬੋਤਲ ਪਊਆ ਇੱਕ ਪੈਗ ਵੀ ਤੁਸੀਂ ਲੈਂਦੇ ਆ, ਉਹਦੇ ਉੱਪਰ ਵੀ ਜਿਹੜਾ ਹੈਗਾ ਸ਼ਰਾਬ ਦਾ ਇਹਦੇ ਗਊ ਦਾ ਟੈਕਸ ਲੱਗਿਆ ਹੋਇਆ। ਫਿਰ ਸਰਕਾਰ ਨੂੰ ਸਾਡਾ ਇਹ ਸਵਾਲ ਹੈ ਕਿ ਅਗਰ ਗਊਆਂ ਨੇ ਐਸੇ ਤਰ੍ਹਾਂ ਸੜਕਾਂ ਤੇ ਰੋਲਣਾ ਹੈ ਤਾਂ ਫਿਰ ਉਹ ਟੈਕਸ ਲੈਣ ਦਾ ਫਾਇਦਾ ਕਿਆ ਹੈ? ਫਿਰ ਤੁਸੀਂ ਜਨਤਾ ਦੀ ਜੇਬ ਦੇ ਵਿੱਚੋਂ ਟੈਕਸ ਕਿਉਂ ਲੈ ਰਹੇ ਹੋ? ਅਗਰ ਤੁਸੀਂ ਟੈਕਸ ਲੈ ਰਹੇ ਹੋ ਤਾਂ ਉਹ ਟੈਕਸ ਜਾਂਦਾ ਕਿੱਥੇ ਹੈ? ਸਵਾਲ ਤਾਂ ਇਹ ਹੈ ਜੀ।
ਬਿਲਕੁਲ ਗੱਲ ਸਹੀ ਆ। ਦੇਖੋ, ਹੁਣ ਆਪਾਂ ਬਹੁਤੀ ਦੂਰ ਨਾ ਜਾਈਏ, ਆਪਾਂ ਰੋਪੜ ਜ਼ਿਲ੍ਹੇ ਦੇ ਵਿੱਚ ਬੈਠੇ ਆ।
ਉਹ ਟੈਕਸ ਜਾਂਦਾ ਹੂੰ
ਇੱਥੇ ਦਸ ਤੋਂ ਵੱਧ ਗਊਸ਼ਾਲਾ ਨਹੀਂ ਹੈਗੀਆਂ ਪੂਰੇ ਰੋਪੜ ਜ਼ਿਲ੍ਹੇ 'ਚ।
ਹੂੰ।
ਜਦ ਕਿ ਆਬਾਦੀ ਦੀ ਗੱਲ ਕਰੀਏ, ਆਬਾਦੀ ਬਹੁਤ ਜ਼ਿਆਦਾ ਹੈ।
ਹੂੰ
ਆਬਾਦੀ ਜਿਹੜੀ ਬਹੁਤ ਜ਼ਿਆਦਾ ਉਸ ਦੇਖੋ, ਆਪਣਾ ਚਮਕੌਰ ਸਾਹਿਬ ਏਰੀਆ ਹੈ, ਚਮਕੌਰ ਸਾਹਿਬ ਬਲਾਕ ਦੇ ਵਿੱਚ ਮੋਰਿੰਡਾ ਬਲਾਕ, ਚਮਕੌਰ ਚਮ- ਮੋਰਿੰਡਾ ਬਲਾਕ ਅਲੱਗ ਹੋ ਗਿਆ, ਚਮਕੌਰ ਸਾਹਿਬ ਬਲਾਕ, ਚਮਕੌਰ ਸਾਹਿਬ ਬਲਾਕ ਦੇ ਵਿੱਚ ਤੁਸੀਂ ਮੈਨੂੰ ਇੱਕ ਵੀ ਗਊਸ਼ਾਲਾ ਦਿਖਾ ਦਿਓ।
ਹਾਂਜੀ। ਹੂੰ। ਚਮਕੌਰ- ਚਮਕੌਰ ਬਿਲਕੁਲ ਜੀ।
ਕਿਆ ਇੱਥੇ ਦੇ ਲੋਕ ਮੋਟਰਸਾਈਕਲ ਨਹੀਂ ਖਰੀਦਦੇ?
ਹੂੰ।
ਕਿਆ ਇੱਥੇ ਦੇ ਲੋਕ ਗੱਡੀ ਨਹੀਂ ਖਰੀਦਦੇ? ਕਿਆ ਇੱਥੇ ਦੇ ਲੋਕ ਰਾਸ਼ਨ ਨਹੀਂ ਖਰੀਦਦੇ?
ਬਿਲਕੁਲ।
ਉਹ ਸਭ ਪਰ ਕਾਉ ਸੈਸ ਦਿੰਦੇ ਆ।
ਬਿਲਕੁਲ, ਫਿਰ ਜਾਂਦਾ ਕਿੱਥੇ ਹੈ ਜੀ?
ਇਹ ਸਰਕਾਰਾਂ ਤੱਕ ਪਹੁੰਚ ਕਰੋ।
ਹੂੰ ਗੱਲ ਤਾਂ ਇਹ ਹੈ, ਸਾਡੀ ਸਰਕਾਰ ਨੂੰ ਸਵਾਲ ਹੈ ਹਾਂਜੀ।
ਦੇਖੋ, ਮੇਰੀ ਸਰਕਾਰ ਨੂੰ ਇੱਕ ਸਲਾਹ ਹੈ ਕਰਮਜੀਤ ਜੀ, ਮਤਲਬ ਜਿਸ ਤਰ੍ਹਾਂ ਹੁਣ ਬਲਾਕ ਤੋਂ ਜਾ ਰਿਹਾ ਹੈ, ਟੈਕਸ ਤਾਂ ਜਾ ਰਿਹਾ ਹੈ, ਲੇਕਿਨ ਉੱਥੇ ਫੈਸਿਲਿਟੀ ਹੋਣੀ ਚਾਹੀਦੀ ਹੈ, ਗਊਸ਼ਾਲਾ ਉਹਦੇ ਡਿਵੈਲਪਮੈਂਟ ਕਰਨੀ ਚਾਹੀਦੀ ਹੈ।
ਹਾਂਜੀ। ਟੈਕਸ- ਨਹੀਂ, ਇਕੱਲੇ ਨਾ ਗਊ- ਗੱਲ ਇੱਕ ਹੋਰ ਵੀ ਹੈ ਰਾਜੀਵ ਕੁਮਾਰ ਜੀ, ਗਊਸ਼ਾਲਾ ਖੋਲ ਕੇ ਕੋਈ ਫਾਇਦਾ ਨਹੀਂ ਹੈ। ਗਊਸ਼ਾਲਾ ਤਾਂ ਮੋਰਿੰਡੇ ਵਿੱਚ ਵੀ ਆ, ਗਊਸ਼ਾਲਾ ਲੁਧਿਆਣੇ ਵਿੱਚ ਵੀ ਆ, ਗਊਸ਼ਾਲਾ ਪਤਾ ਨਹੀਂ ਕਿੰਨੀਆਂ ਗਊਣੀਆਂ ਰੋਪੜ ਵਿੱਚ ਵੀ, ਲੁਧਿਆਣੇ ਚ।
ਲੇਕਿਨ ਮੈਂ ਚਮਕੌਰ ਸਾਹਿਬ ਦੀ ਗੱਲ ਕਰਦਾ ਕਰਮਜੀਤ ਜੀ।
ਆ, ਚਮ- ਮੈਂ ਚਮਕੌਰ ਸਾਹਿਬ ਦੀ ਤੁਹਾਨੂੰ ਮੈਂ ਦੱਸਦਾ ਜੀ, ਕੱਲੀਆਂ ਗਊਸ਼ਾਲਾ ਅ, ਖੋਲ ਕੇ ਜਾਂ ਗਊਸ਼ਾਲਾ ਬਣਾ ਕੇ ਹੀ ਨਹੀਂ, ਜਿਹੜੀਆਂ ਗਊਆਂ ਰੋਡਾਂ ਤੇ ਫਿਰ ਰਹੀਆਂ ਉਹਨਾਂ ਵਾਸਤੇ ਗਊਸ਼ਾਲਾ ਬਣਨਾ ਚਾਹੀਦਾ ਜੀ।
ਬਿਲਕੁਲ ਕਰਮਜੀਤ ਜੀ, ਫਿਰ ਇਹਦਾ ਸਮਾਧਾਨ ਕਿਆ ਹੈ, ਦੱਸੋ ਤੁਸੀਂ।
ਉਹੀ ਤਾਂ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ, ਜਾਂ ਤੁਸੀਂ ਆਮ ਜਨਤਾ ਤੋਂ ਟੈਕਸ ਲੈਂਦੇ ਆ।
ਲੇਕਿਨ ਜਿਹੜੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰੀ, ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕਰੀ ਵੀ ਆਪਾਂ ਚਮਕੌਰ ਸਾਹਿਬ ਬਲਾਕ ਹਲਕੇ ਦੀ ਗੱਲ ਕਰੀ ਹੈ, ਬਲਾਕ ਦੀ, ਮਤਲਬ ਇਹਦੇ ਵਿੱਚ ਗਊਸ਼ਾਲਾ ਨਹੀਂ ਹੈਗੀ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਇੰਨੇ ਪਿੰਡ ਲੱਗਦੇ ਆ, ਇੱਧਰ ਆਪਣਾ ਸ਼ੇਰਗੜ੍ਹ ਸ਼- ਮ- ਤੱਕ ਆਪਣਾ ਹੱਦ ਹੈ।
ਹਾਂਜੀ। ਬਵੰਜਾ ਤਰਵੰਜਾ ਪਿੰਡ ਲੱਗਦੇ ਜੀ ਇਹਨੂੰ।
ਹਾਂ, ਆਪਣੀ ਇੱਧਰ ਹੱਦ ਹੈ ਜੀ ਮਨਸੂਏ ਤੱਕ।
ਮਨਸੂਏ ਤੱਕ ਜੀ, ਹਾਂਜੀ।
ਮਨਸੂਏ ਤੱਕ ਜੀ। ਇੱਧਰ ਨੂੰ ਲਾ ਲਓ ਤੁਸੀਂ, ਆਪਣੀ ਹੱਦ ਹੈਗੀ ਲਠੇੜੀ ਤੱਕ, ਕਿਉਂਕਿ ਉਹਦਾ ਅ, ਬਲਾਕ ਮੋਰਿੰਡਾ ਬਲਾਕ ਸ਼ੁਰੂ ਹੋ ਜਾਂਦਾ, ਹਲਕਾ ਚਮਕੌਰ ਸਾਹਿਬ ਆ, ਬਲਾਕ ਮੋਰਿੰਡਾ ਹੈ।
ਹਾਂਜੀ। ਹਾਂ, ਮੋਰਿੰਡਾ- ਮੋਰਿੰਡਾ ਸ਼ੁਰੂ ਹੋ ਜਾਂਦਾ। ਹਾਂਜੀ।
ਲੇਕਿਨ ਗਊਸ਼ਾਲਾ ਇੱਕ ਨਹੀਂ ਹੋਊਗੀ ਤੁਹਾਨੂੰ, ਮਤਲਬ ਉਰੇ ਮੇਰੀ ਗੱਲ ਖੁੱਲਣ ਨਾਲ ਸੌ ਗਊਆਂ, ਦੋ ਸੌ ਗਊਆਂ ਜਿਹੜੀਆਂ ਹੁਣ ਚਮਕੌਰ ਸਾਹਿਬ ਰੋਡ ਪਰ ਕਿੰਨੇ ਜਾਨਵਰ ਘੁੰਮਦੇ ਆ, ਉਹ ਚੱਲਦੀ ਫਿਰੀ ਨੀਰੀ ਮੌਤ ਆ ਕਰਮਜੀਤ ਜੀ।
ਰਾਜੀਵ ਕੁਮਾਰ ਜੀ, ਇੱਕ ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਆ ਉਰੇ ਗਊਸ਼ਾਲਾ ਖੋਲ੍ਹਣ ਨਾਲ, ਮੈਂ ਤੁਹਾਡੇ ਨਾਲ ਸਹਿਮਤ ਆ, ਲੇਕਿਨ ਲੁਧਿਆਣੇ ਦੇ ਵਿੱਚ ਮੇਰਾ ਖਿਆਲ ਆ ਚੌਦਾਂ ਪੰਦਰਾਂ ਗਊਸ਼ਾਲਾ ਹੈ ਜੀ। ਲੁਧਿਆਣੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਗਊਆਂ ਫਿਰ ਰਹੀਆਂ ਬਾਹਰ।
ਮੋਰਿੰਡੇ ਦੇ ਵਿੱਚ ਤਿੰਨ ਚਾਰ ਗਊਸ਼ਾਲਾ ਏ, ਉੱਥੇ ਵੀ ਤੁਸੀਂ ਸੜਕ ਤੇ ਜਾ ਕੇ ਦੇਖ ਲਿਓ, ਸੈਂਕੜਿਆਂ ਦੇ ਵਿੱਚ ਗਊਆਂ ਫਿਰਦੀਆਂ ਹੋਣਗੀਆਂ ਔਰ ਹਰ ਰੋਡ ਤੇ ਫਿਰਦੀਆਂ ਹੋਣਗੀਆਂ ਔਰ ਹਰ ਰੋਜ਼ ਸੈਂਕੜਿਆਂ ਦੇ ਹਿਸਾਬ ਨਾਲ ਲੋਕਾਂ ਦੇ ਨੁਕਸਾਨ ਹੁੰਦੇ ਆ।
ਦੇਖੋ ਮੈਂ ਕਰ
ਰੋਪੜ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਇਹ ਗੱਲ ਇਕੱਲੀ ਪੰਜਾਬ ਦੀ ਨਹੀਂ ਆ, ਗੱਲ ਪੂਰੇ ਹਿੰਦੁਸਤਾਨ ਦੀ ਹੈ ਜੀ। ਔਰ ਹਿੰਦੁਸਤਾਨ ਇੱਕ ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਦੇਸ਼ ਆ ਜਿੱਥੇ ਗਊ ਨੂੰ ਮਾਤਾ ਮੰਨਿਆ ਜਾਂਦਾ ਹੈ ਔਰ ਇਸੇ ਦੇਸ਼ ਦੇ ਵਿੱਚ ਸਭ ਨਾਲੋਂ ਜ਼ਿਆਦਾ ਦੁਰਦਸ਼ਾ ਗਊ ਦੀ ਹੋ ਰਹੀ ਆ।
ਜਾਊਂ। ਹੁਣ ਦੇਖੋ ਬਾਹਰਲੇ ਦੇਸ਼ਾਂ, ਮੇਰੇ ਇੱਕ ਦੋਸਤ ਹੈ ਇੰਗਲੈਂਡ, ਜੇ ਉਹ ਤੁਹਾਡਾ ਪੋਡਕਾਸਟ ਦੇਖੇ ਤਾਂ ਉਹਨੇ ਮੈਨੂੰ ਸਮਝ ਜਾਣਾ, ਦੀਪਕ ਕੁਮਾਰ, ਮੇਰੀ ਉਹਦੇ ਨਾਲ ਗੱਲ ਹੁੰਦੀ ਰਹਿੰਦੀ ਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਮੈਂ ਕਿਹਾ ਵੀ ਇੱਥੇ ਗਊਆਂ ਦਾ ਕਿਆ, ਕਹਿੰਦਾ ਇੱਥੇ ਮਤਲਬ ਕੋਈ ਅਵਾਰਾ ਪਸ਼ੂ ਤੈਨੂੰ ਸੜਕ ਪਰ ਨਹੀਂ ਨਜ਼ਰ ਆਊਗਾ।
ਹੂੰ।
ਮਤਲਬ ਵੀ ਸਰਕਾਰ ਦੇ ਰੂਲ ਰੈਗੂਲੇਸ਼ਨ ਇੰਨੇ ਸਖਤ ਆ, ਮਤਲਬ ਉਹ ਕਹਿੰਦਾ ਇੰਡੀਆ ਤੋਂ ਮਤਲਬ ਜਿਹੜਾ ਹੁਣ ਦੁੱਧ ਦੀ ਆਪਾਂ ਗੱਲ ਕਰੀਏ, ਦੁੱਧ ਦੀ ਇੰਨੀ ਉਰੇ ਕੰਜ਼ਪਸ਼ਨ ਹੈ, ਇੰਨੀ ਗਊ ਪ੍ਰੋਡਿਊਸ ਨਹੀਂ ਹੁੰਦਾ, ਮਤਲਬ ਇੰਨਾ ਦੁੱਧ ਪੈਦਾ ਨਹੀਂ ਹੁੰਦਾ ਜਿੰਨਾ ਖਪਤ ਆ।
ਹੂੰ। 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 ਹੂੰ।
ਉਹ ਨਕਲੀ ਤਿਆਰ ਹੋ ਰਿਹਾ, ਕੈਮੀਕਲ ਲੋਕਾਂ ਨੂੰ ਜ਼ਹਿਰ ਪਿਲਾਈ ਜਾ ਰਹੀ ਆ।
ਬਿਲਕੁਲ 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 ਜੀ।
ਇਹੀ ਲੋਕ ਜੇ ਇਹਨਾਂ ਦੀ ਗਾਇਆਂ ਦੀ, ਜਿਹੜੇ ਮਤਲਬ ਗਾਇਆਂ ਚੰਗੀਆਂ, ਉਹਨਾਂ ਦੀ ਸੇਵਾ ਸੰਭਾਲ ਕਰਨ, ਉਹਨਾਂ ਨੂੰ ਫੀਡ ਖੁਰਾਕ ਦੇਣ, ਤਾਂ ਉਹ ਦੁੱਧ ਦੇ ਸਕਦੀਆਂ ਜੀ, ਉਹਨਾਂ ਦਾ ਪ੍ਰੋਪਰ ਇਲਾਜ ਟ੍ਰੀਟਮੈਂਟ ਕਰਿਆ ਜਾਵੇ ਜੀ।
ਹੂੰ। ਹੂੰ। ਬਿਲਕੁਲ ਜੀ, ਦੇ ਸਕਦੇ ਹਾਂ ਜੀ, ਬਿਲਕੁਲ। ਹੂੰ ਹੂੰ। ਬਿਲਕੁਲ ਜੀ।
ਕਰਮ ਜੀ, ਇਹਦੇ ਨਾਲ ਅਸੀਂ ਨਹੀਂ ਕਹਿੰਦੇ, ਮਤਲਬ ਕੁਛ ਹੱਦ ਨਾਲ ਆਪਾਂ ਕੰਟਰੋਲ ਕਰ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ।
ਹੂੰ। ਹੂੰ।
ਮਤਲਬ ਜਿਹੜਾ ਹੁਣ ਡੈਰੀ ਅਫਸਰ ਬਣੇ ਹੋਏ ਆ, ਜਦੋਂ ਦੇਖੋ ਉਹਨਾਂ ਨੇ ਕਦੇ ਪਿੰਡਾਂ 'ਚ ਵਿਜ਼ਿਟ ਹੀ ਨਹੀਂ ਕਰਨੀ, ਉਹਨਾਂ ਨੂੰ ਦਫ਼ਤਰਾਂ 'ਚ ਬੈਠ ਕੇ ਕੰਮ ਕਰਨਾ ਹੈ, ਗਰਾਊਂਡ ਲੈਵਲ ਤੇ ਕਦੇ ਆਣਾ ਹੀ ਨਹੀਂ, ਤਾਂ ਫਿਰ ਮਤਲਬ ਸਰਕਾਰ ਦੇ ਥਰੂ ਅੰਕੜੇ ਜਾਂਦੇ ਨਹੀਂ।
ਹੂੰ। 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 ਹੂੰ।
ਇਹ ਜਿਹੜੀ ਜੇ ਕਮਜ਼ੋਰੀ ਹੈ ਨਾ, ਇਹ ਮੈਂ ਕਹੂੰਗਾ ਸਰਕਾਰ ਦੀ ਨਹੀਂ, ਜਿਹੜੇ ਅਫਸਰ ਬੈਠੇ ਆ, ਵੈਟਰਨਰੀ ਅਫਸਰ ਆ, ਇਹ ਮਤਲਬ ਜਿਹੜੇ ਪਸ਼ੂ ਪਾਲਣ ਵਿਭਾਗ ਦੇ ਮੇਰੀ ਮਤਲਬ ਅਫਸਰ ਸਾਹਿਬਾਨ ਗੱਲ ਸੁਣ ਰਹੇ ਆ ਵੀ ਤੁਹਾਨੂੰ ਗਰਾਊਂਡ ਲੈਵਲ ਤੇ ਆਉਣਾ ਪੈਣਾ ਜੇ ਮਾਵਾਂ ਦੇ ਪੁੱਤ ਬਚਾਣੇ ਆ।
ਹੂੰ। ਹੂੰ। ਅਗਰ ਗੱਲ ਤਾਂ ਘੁੰਮ ਕੇ ਰਜੀਵ ਕੁਮਾਰ ਜੀ ਫਿਰ ਉੱਥੇ ਆਉਂਦੀ ਹੈ, ਅਗਰ ਅਫਸਰਾਂ ਦੇ ਉੱਪਰ ਸ਼ਿਕੰਜਾ ਕਸਿਆ ਜਾਵੇ, ਉਹਨਾਂ ਤੇ ਸਖਤਾਈ ਕਰੀ ਜਾਵੇ, ਉਹ ਤਾਂ ਆਣਗੇ ਜੀ ਗਰਾਊਂਡ ਲੈਵਲ ਤੇ ਦੇਖਣ, ਜਦ ਉਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਪੁੱਛਣੇ ਵਾਲਾ ਹੀ ਨਹੀਂ ਹੈ।
ਬਿਲਕੁਲ ਜੀ, ਗੱਲ ਤੁਹਾਡੀ ਸਹੀ ਹੈ।
ਗੱਲ ਸਰਕਾਰ ਪਰੇ ਆ ਕੇ ਮੁੱਕਦੀ ਹੈ ਜੀ। ਅਸੀਂ ਜਿਹੜਾ ਟੈਕਸ ਆ, ਟੈਕਸ ਸਾਤੇ ਅਫਸਰ ਨਹੀਂ ਲੈਣ ਆਉਂਦੇ ਜੀ, ਸਾਤੋਂ ਸਰਕਾਰ ਪ੍ਰਾਪਤ ਕਰਦੀ ਹੈ।
ਸਰ ਕੋਈ ਵੀ ਚੀਜ਼ ਲੈਣੀ, ਕਾਓ ਸੈਸ ਤਾਂ ਪਹਿਲਾਂ ਲੈਂਦੇ, ਬਾਕੀ ਟੈਕਸ ਬਾਅਦ ਚ ਜੀ,
ਅਸੀਂ ਸਰਕਾਰ ਨੂੰ ਕਹਿਣਾ ਹੈ, ਲੈਂਦੇ ਆ ਨਾ ਜੀ, ਹਰ ਚੀਜ਼ ਲੈਂਦੇ ਆ। ਫਿਰ ਵੀ ਮੈਂ ਤੁਹਾਨੂੰ ਜਿਹੜੀ ਗੱਲ ਪਹਿਲਾਂ ਦੱਸੀ ਹੈ ਕਿ ਗੱਲ ਇਕੱਲੇ ਪੰਜਾਬ, ਹਰਿਆਣਾ ਜਾਂ ਹਿਮਾਚਲ ਦੀ ਨਹੀਂ ਆ, ਗੱਲ ਪੂਰੇ ਹਿੰਦੁਸਤਾਨ ਦੀ ਆ।
ਪੂਰੇ ਹਿੰਦੁਸਤਾਨ ਦੇ। ਐ ਤਾਂ ਇਹਦੇ ਲਈ ਕਰਮਜੀਤ ਜੀ, ਮਤਲਬ ਸਾਡੇ ਕਈ ਗਊ ਰਕਸ਼ਾ ਦਲ ਬਣੇ ਹੋਏ ਆ ਜਿਹੜੇ ਕਿ ਗਊਆਂ ਦੀ ਸੇਵਾ ਸੰਭਾਲ ਕਰਦੇ ਆ।
ਹੂੰ।
ਦੇਖੋ ਪੰਜੇ ਉਂਗਲੀਆਂ ਬਰਾਬਰ ਨਹੀਂ ਕਰਮਜੀਤ ਜੀ, ਸਿਸਟਮ ਦਾ ਕਸੂਰ ਹੈਗਾ ਮੈਂ ਮੰਨਦਾ, ਲੇਕਿਨ ਇਹਦੇ ਲਈ ਹੰਬਲਾ ਵੀ ਬਹੁਤ ਮਾਰਦੇ ਆ।
ਹਾਂਜੀ। ਹੂੰ। ਹੂੰ।
ਮਤਲਬ ਜਿਸ ਤਰ੍ਹਾਂ ਗਊ ਰਕਸ਼ਕ ਰੋਪੜ ਦੇ ਬੰਦੇ, ਦੇਖੋ ਜ਼ਖਮੀ ਗਊਆਂ ਦੀ ਇੱਕ ਤੁਹਾਨੂੰ ਮੈਂ ਆਪਣੇ ਬੇਲੇ ਦੀ ਗੱਲ ਦੱਸਾਂ, ਆ ਪੈਲਸ ਦੇ ਪਿੱਛੇ ਮੈਂ ਤੁਹਾਨੂੰ ਮੇਰੇ ਬਹੁਤ ਹੀ ਸਤਿਕਾਰਯੋਗ ਚਾਂਦ ਕੁਮਾਰ ਜੀ ਬੇਲਾ, ਉਹਨਾਂ ਨੇ ਮਤਲਬ ਗੱਲ ਕਰੀ ਸੀਗੀ ਸਾਡੇ ਨਾਲ ਤੇ ਵੀ ਇਸ ਤਰ੍ਹਾਂ ਗਊ ਫਸੀ ਵੀ ਆ, ਉਹਨਾਂ ਨੇ ਮਦਦ ਕਰਕੇ ਚਮਕੌਰ ਸਾਹਿਬ ਤੇ ਬੰਦੇ ਬੁਲਾ ਕੇ ਆਪਣੇ ਖਰਚੇ ਪਰ ਗਊ ਕਢਾਈ ਹੈ ਜੀ।
ਉਹ ਚਲੋ ਵਿਚਾਰੇ ਉਹ ਆਪਣਾ ਕਰ ਰਹੇ, ਜ਼ਖਮੀ ਗਊਆਂ ਦੀ ਕਰਦੇ ਆ ਜੀ, ਇਲਾਜ ਵੀ ਕਰਦੇ ਆ। ਹਾਂਜੀ। ਹੂੰ। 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 ਹੂੰ।
ਮਤਲਬ ਇਸ ਤਰ੍ਹਾਂ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਬਣੀਆਂ ਵੀਆਂ ਜਿਹੜੀਆਂ ਕਿ ਗਊਆਂ ਦੀ ਰੱਖਿਆ ਕਰਦੀਆਂ, ਉਹਨਾਂ ਨੂੰ ਮਤਲਬ ਭੇਜਦੀਆਂ ਜਾਂ ਮਤਲਬ ਜਿਹੜੀ ਗਊਆਂ ਠੀਕ ਹੋਣੇ ਉਹਨਾਂ ਦਾ ਇਲਾਜ ਕਰਵਾਉਂਦੀਆਂ, ਬਹੁਤ ਸੰਸਥਾਵਾਂ ਹੈਗੀਆਂ।
ਹਾਂ। ਹਾਂਜੀ।
ਲੇਕਿਨ ਥੋੜਾ ਸਿਸਟਮ ਤੁਹਾਡਾ ਕਹਿਣਾ ਜਿਸ ਤਰ੍ਹਾਂ ਸਰਕਾਰਾਂ ਨੂੰ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਲੋੜ ਆ।
ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਅਫਸਰਾਂ ਪਰ ਸ਼ਿਕੰਜਾ ਕੱਸਣ ਦੀ ਬਹੁਤ, ਮਤਲਬ ਜਿਹੜਾ ਪਸ਼ੂ ਪਾਲਣ ਮੰਤਰੀ ਆ ਪੰਜਾਬ ਦਾ, ਪੰਜਾਬ ਦੀ ਆਪਾਂ ਗੱਲ ਕਰੀਏ, ਦੇਖੋ ਪੂਰਾ ਹਿੰਦੁਸਤਾਨ ਤਾਂ ਬਹੁਤ ਬੜਾ ਹੈ।
ਹੂੰ। ਹਾਂ। ਹਾਂ ਨਾ, ਚਲੋ ਅੱਜ ਇਹ ਆਪ- ਆਪਣਾ ਹੀ ਕਰ ਲਵੇ।
ਹਾਂ, ਆਪਾਂ ਆਪਣੇ ਸੂਬੇ ਦੀ ਗੱਲ ਕਰੀਏ,
ਹਾਂਜੀ, ਇੱਕ ਕਿਤੋਂ ਨਾ ਕਿਤੋਂ ਤਾਂ ਸਟਾਰਟਿੰਗ ਹੋਣੀ ਚਾਹੀਦੀ ਹੈ ਨਾ।
ਸਟਾਰਟਿੰਗ ਹੋਣੀ ਚਾਹੀਦੀ ਹੈ।
ਹਾਂਜੀ, ਕਿਤੋਂ ਸ਼ੁਰੂਆਤ ਤਾਂ ਹੋਵੇ।
ਸੂਬੇ ਦੇ ਵਿੱਚ ਸੂਬੇ ਦੇ ਵਿੱਚ ਅੱਗੇ ਆ ਜਾਊਗਾ ਜ਼ਿਲ੍ਹਾ, ਜ਼ਿਲ੍ਹੇ ਦੇ ਵਿੱਚ ਆ ਜਾਊਗਾ ਅੱਗੇ ਬਲਾਕ।
ਹੂੰ ਹੂੰ ਕਿਤੋਂ ਤਾਂ ਗਰਾਊਂਡ ਤੋਂ, ਗਰਾਊਂਡ ਲੈਵਲ ਤੋਂ ਸ਼ੁਰੂਆਤ ਹੋਣੀ ਹੈ।
ਮਤਲਬ ਇੱਕ ਗੱਲ ਤਾਂ ਕਰਮਜੀਤ ਜੀ ਫਿਰ ਸ਼ੁਰੂਆਤ ਜਿਹੜੀ ਕਰਨੀ ਆ ਉਹ ਗਰਾਊਂਡ ਲੈਵਲ ਤੋਂ ਕਰਨਾ, ਬਲਾਕ ਬਲਾਕ ਤੋਂ ਬਲਾਕ ਤੋਂ ਮਤਲਬ ਇਹ ਕਲਸਟਰ ਜਿਸ ਤਰ੍ਹਾਂ ਚਮਕੌਰ ਸਾਹਿਬ ਬਲਾਕ ਦੇ ਵਿੱਚ ਚਮਕੌਰ ਸਾਹਿਬ ਸ਼ਹਿਰਾਂ ਦੀ ਚੋਣ ਵੀ ਇੱਥੇ ਕੋਈ ਗਊ ਅਵਾਰੀ ਦਿਖਦੀ, ਤੁਸੀਂ ਸਾਡੇ ਨਾਲ ਸੰਪਰਕ ਕਰੋ।
ਬਿਲਕੁਲ ਜੀ, ਬਿਲਕੁਲ। ਹੂੰ
ਸਰਕਾਰ ਨੂੰ ਟੋਲ ਫ੍ਰੀ ਨੰਬਰ ਜਾਰੀ ਕਰਨੇ ਚਾਹੀਦੇ ਆ। ਉਹਨਾਂ ਦੇ ਮਤਲਬ ਇੱਕ ਕਿਤੇ ਮਤਲਬ ਲਿਜਾਣ ਦੀ ਉਹਨਾਂ ਨੂੰ ਵਿਵਸਥਾ ਸੇਫ, ਜਿੱਥੇ ਮਤਲਬ ਉਹਨਾਂ ਨੂੰ ਇਲਾਜ ਕਰਾਇਆ ਜਾ ਸਕੇ।
ਬਿਲਕੁਲ ਜੀ। ਹੂੰ ਹੂੰ
ਜਿਹੜੀ ਜ਼ਖਮੀ ਗਊਆਂ ਹੈ ਤੇ ਆ ਜਿਹੜੀ ਗਊਆਂ ਲਾਚਾਰ ਆ, ਮਤਲਬ ਲੋਕਾਂ ਨੇ ਦੁੱਧ ਪੀ ਕੇ ਛੱਡੀਆਂ ਹੋਈਆਂ, ਉਹਨਾਂ ਨੂੰ ਕਿਤੇ ਰਹਿਣ ਲਈ ਜਗ੍ਹਾ, ਉਹ ਇੱਕ ਥਾਂ ਸੇਫਟੀ ਬਣਾਉਣੀ ਚਾਹੀਦੀ ਚਾਹੀਦੀ ਹੈ ਜੀ।
ਹੂੰ ਬਿਲਕੁਲ ਜੀ। ਹਾਂ, ਚਾਹੀਦੀ ਹੈ ਨਾ ਜੀ। ਤੇ ਤੁਸੀਂ ਅੱਜ ਨਾ ਚਾਹੇ ਪੀਜੀਆਈ ਦੇ ਵਿੱਚ ਚੱਲ ਜਾਓ, ਚਾਹੇ ਪ੍ਰਾਈਵੇਟ ਹਸਪੀਟਲ ਚੱਲ ਜਾਓ, ਚਾਹੇ ਸਰਕਾਰੀ ਚੱਲ ਜਾਓ, ਜਾ ਕੇ ਜਿਹੜੇ ਮਰਜ਼ੀ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ, ਉੱਥੇ ਪੈਂਤੀ ਪਰਸੈਂਟ ਕੇਸ ਐਦਾਂ ਦੀ ਹੁੰਦੇ ਆ ਜਿਹੜੇ ਗਊ ਨਾਲ ਐਕਸੀਡੈਂਟ, ਅਵਾਰਾ ਪਸ਼ੂਆਂ ਦੇ ਨਾਲ ਜਿਹੜੇ ਐਕਸੀਡੈਂਟ ਹੋ ਕੇ ਆਏ ਪਏ ਹੁੰਦੇ ਆ। ਐਦਾਂ ਦੇ ਵੀ ਬੰਦੇ ਮੈਂ ਦੇਖੇ, ਕਿਸੇ ਦਾ ਚੂਲਾ ਟੁੱਟ ਗਿਆ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦੀ ਮੌਤ ਹੋ ਗਈ, ਕੋਈ ਇਕੱਲਾ ਹੀ ਇਕੱਲਾ ਪੁੱਤ ਤਾਂ ਘਰ ਦੇ ਵਿੱਚ, ਉਹ ਅਵਾਰਾ ਪਸ਼ੂਆਂ ਦੇ ਕਾਰਨ ਮਾਰਿਆ ਗਿਆ।
ਹੁਣ ਇੱਕ ਆਪਣੇ ਤੁਸੀਂ ਗੱਲ ਕਰੀ, ਬਿਲਕੁਲ ਮੈਂ ਸਹਿਮਤ ਤੁਹਾਡੇ ਨਾਲ। ਉਹ ਤਾਂ ਮਤਲਬ ਲੱਖਾਂ ਹੀ ਲੋਕ ਆ ਜਿਹੜੇ ਆਪਾਂ ਨੂੰ ਨਾ ਮਾਲੂਮ ਆ।
ਹਾਂਜੀ ਹਾਂ, ਕਰੋੜਾਂ ਹੀ ਕਰੋੜਾਂ ਜੀ।
ਹਾਂ, ਹੁਣ ਮੈਂ ਫੇਸਬੁੱਕ ਚਲਾ ਰਿਹਾ ਸੀਗਾ, ਇੱਕ ਕੁਲਦੀਪ ਸਿੰਘ ਜਾਫਲਪੁਰ ਆ, ਉਹਨਾਂ ਨੇ ਮਤਲਬ ਪੋਸਟ ਪਾਈ ਵੀ ਆ, ਕਹਿੰਦੇ ਜੋ ਰਾਜਵੀਰ ਜਵੰਦਾ ਜੀ ਨਾਲ ਹੋਇਆ ਇਹੀ ਸੇਮ ਸਾਡੇ ਪੁੱਤ ਨਾਲ ਹੋਇਆ, ਉਹ ਦੋ ਦਿਨ ਨਹੀਂ ਕੱਢਿਆ, ਕਿਉਂਕਿ ਉਹ ਫਾਈਨੈਂਸ਼ੀਅਲ ਵੀਕਨੈਸ ਤੇ ਗਿਆ, ਖਰਚੇ ਦੀ ਗਰੀਬੀ, ਵੈਂਟੀਲੇਟਰ ਜਿਹੜਾ ਜੀ ਦੋ ਲੱਖ ਰੁਪਏ ਖਰਚਾ ਡੇਲੀ ਦਾ, ਉਹ ਗਰੀਬ ਬੰਦਾ ਨਹੀਂ ਅਫੋਰਡ ਕਰ ਸਕਦਾ।
ਹਾਂਜੀ। ਹੂੰ ਹਾਂਜੀ। ਹੂੰ ਹੂੰ ਗਰੀਬੀ ਮਾਰ ਗਈ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਮਤਲਬ ਉਹ ਕੁਲਦੀਪ ਸਿੰਘ ਜਾਫਲਪੁਰ ਉਹਨਾਂ ਦਾ ਨਾਮ ਹੈ ਜੀ।
ਹੂੰ ਗੱਲ ਗੱਲ ਉੱਥੇ ਆ ਗਈ ਰਜੀਵ ਕੁਮਾਰ ਜੀ ਕਿ ਇਹ ਤਾਂ ਇੱਕ ਫੇਮਸ ਪਰਸਨੈਲਿਟੀ ਸੀ ਹਨਾ, ਇਹਨਾਂ ਦੀ ਹਾਈਲਾਈਟ ਹੋਈ।
ਮਤਲਬ ਉਹਨਾਂ ਦੀ ਪੋਸਟ ਮੈਂ ਦੇਖ ਕੇ ਭਾਵੁਕ ਹੋਇਆ। ਜਵੰਦਾ ਸਾਹਿਬ, ਹਾਂ,
ਮੈਂ ਤੁਹਾਨੂੰ ਉਹੀ ਦੱਸਦਾ ਕਿ ਲੱਖਾਂ ਕਰੋੜਾਂ ਹੀ ਐਦਾਂ ਦੇ ਕੇਸ ਡੇਲੀ ਹੁੰਦੇ ਆ ਅਵਾਰਾ ਪਸ਼ੂਆਂ ਦੇ ਨਾਲ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ ਜੀ।
ਪਤਾ ਨਹੀਂ ਲੱਗਦਾ, ਪਤਾ ਨਹੀਂ
ਸੋ ਇਸ ਵਿਸ਼ੇ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ, ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਇਹ ਤੁਹਾਡੇ ਘਰ ਦੇ ਵਿੱਚ ਇਹ ਭਾਣਾ ਵਰਤ ਜਾਵੇ, ਕਿਸੇ ਨਾਲ ਵੀ ਹੋ ਸਕਦਾ ਜੀ।
ਕਿਸੇ ਨਾਲ ਵੀ ਹੋ ਸਕਦਾ ਕਰ ਕਿਸੇ ਕਰ। ਚਲੋ ਅਸੀਂ ਕਰਮਜੀਤ ਜੀ ਰਲ ਕੇ ਆਪਣੇ ਵੱਡੇ ਵੀਰ ਰਾਜਵੀਰ ਜਵੰਦਾ ਜੀ ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹਾਂ ਵੀ ਉਹ ਠੀਕ ਹੋ ਕੇ, ਇੱਕ ਉਹਦੇ ਛੋਟੇ ਜਿਹੇ ਦੋ ਬੱਚੇ ਆ, ਉਹ ਬੱਚਿਆਂ ਦਾ ਬਾਪ ਉਹਨਾਂ ਦੇ ਵਿੱਚ ਆਵੇ ਤਾਂ ਮਤਲਬ ਮਹਾਰਾਜ ਉਹਨੂੰ ਤੰਦਰੁਸਤੀ ਬਖਸ਼ੇ, ਜਲਦੀ ਤੋਂ ਜਲਦੀ ਘਰ ਆਵੇ।
ਹੋਰ ਅਸੀਂ ਤਾਂ ਜੀ ਦੇਖੋ ਅਰਦਾਸ ਕਰਦੇ ਹਾਂ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਸਾਡਾ ਤਾਂ ਇਹੀ ਕਹਿਣਾ ਵੀ ਜਵੰਦਾ ਸਾਹਿਬ ਜਲਦੀ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ, ਕਿਉਂਕਿ ਉਹਦੀ ਗਾਇਕੀ ਇੱਕ ਇਹੋ ਜਿਹੀ ਗਾਇਕੀ ਹੈ ਕਰਮਜੀਤ ਜੀ ਕਿ ਉਹ ਪਰਿਵਾਰ ਦੇ ਵਿੱਚ ਬੈਠ ਕੇ ਆਪਾਂ ਧੀਆਂ ਭੈਣਾਂ ਦੇ ਨਾਲ ਆਪਾਂ ਉਹਨਾਂ ਦੇ ਕਲਾਕਾਰ ਗੀਤ ਸੁਣ ਸਕਦੇ।
ਬਿਲਕੁਲ। ਹੂੰ ਸੱਭਿਆਚਾਰਕ ਹੈ ਜੀ ਉਹਨਾਂ ਦਾ।
ਮਤਲਬ ਇੱਕ ਪੰਮਾ ਡੁੰਮੇਵਾਲ ਤੋਂ ਬਾਅਦ ਮੈਂ ਜੇ ਕਲਾਕਾਰ ਨੂੰ ਕਲਾਕਾਰ ਮੰਨਦਾ ਤਾਂ ਉਹ ਹੈ ਰਾਜਵੀਰ ਜਵੰਦਾ, ਇੱਕ ਆਪਣੇ ਏਰੀਆ ਦਾ ਸ਼ਾਨ ਪੰਮਾ ਡੁੰਮੇ।
ਹੂੰ ਬਿਲਕੁਲ ਬਿਲਕੁਲ ਜੀ। ਔਰ ਆਵਾਜ਼ ਵੀ ਬੜੀ ਹੈ ਇਹਨਾਂ ਦੀ, ਦਿਲ ਨੂੰ ਛੂਹਣ ਵਾਲੀ ਆਵਾਜ਼ ਆ।
ਹਾਂ, ਦੇਖੋ ਇਹ ਪੰਜਾਬ ਪੁਲਿਸ ਜੌਬ ਕਰਦੇ ਸੀਗੇ, ਇਹਨਾਂ ਦੇ ਨਾਲ ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਚਾਹਣ ਤਾਂ ਪੰਜਾਹ ਪੰਜਾਹ ਗੱਡੀਆਂ ਨਾਲ ਲੈ ਕੇ ਚੱਲ ਸਕਦੇ, ਬਾਉਂਸਰ ਨਾਲ ਲੈ ਕੇ ਚੱਲ ਸਕਦੇ, ਪਰ ਸ਼ੋਅ ਆਫ ਵਾਲਾ ਬੰਦਾ ਜੋ ਧਰਤੀ ਨਾਲ ਜੁੜਿਆ ਹੋਇਆ ਬੰਦਾ, ਹਰ ਇੱਕ ਦਾ ਸਤਿਕਾਰ ਕਰਦਾ, ਗਰੀਬਾਂ ਦੀ ਮਦਦ ਕਰਦਾ।
ਹਾਂਜੀ।
ਤੋ ਮਾਲਕ ਮੂਹਰੇ ਇਹੀ ਅਰਦਾਸ ਕਰਦੇ ਆ, ਮਾਲਕ ਉਹਨੂੰ ਚੜ੍ਹਦੀ ਕਲਾ 'ਚ ਬਖਸ਼ੀ, ਉਹਨੂੰ ਜਲਦੀ ਠੀਕ ਕਰਕੇ ਆਪਣੇ ਪਰਿਵਾਰ ਦੇ ਵਿੱਚ ਭੇਜ।
ਹੂੰ ਤੇ ਤੁਹਾਨੂੰ ਰਜੀਵ ਕੁਮਾਰ ਜੀ ਕਿਆ ਲੱਗਦਾ ਕਿ ਜਿੱਦਾਂ ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਹਸਪੀਟਲ ਦੇ ਵਿੱਚ ਜਵੰਦਾ ਸਾਹਿਬ ਦੀ ਖਬਰ ਨੂੰ ਪਹੁੰਚੇ ਆ, ਤੇ ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਿਆ ਹੀ ਹੈ ਕਿ ਉਹ ਅਵਾਰਾ ਪਸ਼ੂਆਂ ਦੇ ਨਾਲ ਟਕਰਾ ਕੇ ਇਸ ਸਥਿਤੀ ਦੇ ਵਿੱਚ ਪਹੁੰਚੇ ਆ।
ਜੀ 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 ਬਿਲ ਬਿਲਕੁਲ ਬਿਲਕੁਲ।
ਕਿਆ ਭਗਵੰਤ ਮਾਨ ਸਾਹਿਬ ਹੁਣ ਇਹ ਅਵਾਰਾ ਗਾਇਆਂ ਦੇ ਉੱਪਰ ਕੋਈ ਧਿਆਨ ਦੇਣਗੇ? ਕਿਆ ਉਹਨਾਂ ਦਾ ਹੁਣ ਧਿਆਨ ਕੇਂਦਰਿਤ ਇੱਧਰ ਨੂੰ ਹੋਇਆ ਹੀ ਆ?
ਦੇਖੋ ਦੇਖੋ ਇਹ ਤਾਂ ਹੁਣ ਆਪਣਾ ਪੰਜਾਬ ਦਾ ਸੈਸ਼ਨ ਚੱਲ ਰਿਹਾ ਸੀ, ਸੈਸ਼ਨ ਦੇ ਵਿੱਚ ਵੀ ਮੁੱਦੇ ਉੱਠੇ ਆ, ਸੈਸ਼ਨ ਦੇ ਵਿੱਚ ਵੀ ਮੁੱਦਾ ਉੱਠਿਆ ਇਹ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲ ਰਿਹਾ ਸੀਗਾ, ਉੱਥੇ ਕਾਂਗਰਸੀ ਐਮਐਲ ਐਮਐਲਏ ਨੇ, ਆ ਝਾੜੂ ਵਾਲਿਆਂ ਆਪ ਪਾਰਟੀ ਦੇ ਐਮਐਲਏ ਨੇ ਬਹੁਤ ਵਧੀਆ ਮੁੱਦਾ ਛੇੜਿਆ।
ਹਾਂਜੀ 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 ਹਾਂਜੀ
ਇਹਦੇ ਪਰ ਭਗਵੰਤ ਮਾਨ ਸਾਹਿਬ ਨੂੰ ਜ਼ਰੂਰ ਐਕਸ਼ਨ ਲੈਣਾ ਚਾਹੀਦਾ ਹੈ।
ਹਾਂ
ਕਾਊ ਸੈਸ ਦੇ ਪ੍ਰਤੀ ਜਿਹੜੇ ਮਤਲਬ ਅਫਸਰ ਲਾਪਰਵਾਹੀ ਕਰਦੇ ਆ, ਮਾਨ ਸਰਕਾਰ ਨੂੰ ਉਹਨਾਂ ਪ੍ਰਤੀ ਸ਼ਿਕੰਜਾ, ਕਿਉਂਕਿ ਮਾਨ ਸਾਹਿਬ ਤਾਂ ਮਸ਼ਹੂਰ ਹੈ ਸ਼ਿਕੰਜੇ ਕਰਕੇ ਆ।
ਹਾਂ ਬਿਲਕੁਲ ਬਿਲਕੁਲ ਜੀ,
ਮਾਨ ਸਰਕਾਰ ਨੂੰ ਇਸ ਪ੍ਰਤੀ ਕੜੀ ਤੋਂ ਕੜੀ ਕਾਰਵਾਈ ਕਰਨ ਦੀ ਲੋੜ ਆ, ਤਾਂ ਜੋ ਮਾਵਾਂ ਦੇ ਪੁੱਤ ਬਚ ਸਕਣ, ਕਿਸੇ ਨਾਲ ਧੋਖਾ ਨਾ ਹੋ ਜਾਵੇ।
ਬਿਲਕੁਲ ਜੀ।
ਦੋਸਤੋ, ਅਸੀਂ ਰਾਜਵੀਰ ਜਵੰਦਾ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ।
ਸੋ ਦੋਸਤੋ, ਇਹ ਇਕੱਲਾ ਇਨਸਾਨ ਦੀ ਹੀ ਜਾਨ ਦਾ ਨਹੀਂ ਜਿਹੜਾ ਮਸਲਾ ਹੈਗਾ, ਇਹਦੇ ਵਿੱਚ ਗਊ, ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਭਾਰਤ ਦੇ ਵਿੱਚ ਗਾਏ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ ਹੈ। ਅਗਰ ਕਿਸੇ ਵਜ੍ਹਾ ਦੇ ਨਾਲ ਕਈ ਵਾਰ ਜਦ ਔਰਤ ਦੀ ਡਿਲੀਵਰੀ ਹੁੰਦੀ ਆ, ਬੱਚਾ ਜਨਮ ਲੈਂਦਾ ਏ, ਤਾਂ ਕਈ ਵਾਰ ਡਾਕਟਰ ਕਹਿ ਦਿੰਦੇ ਆ ਕਿ ਇਹਨੂੰ ਮਾਂ ਦਾ ਦੁੱਧ ਨਹੀਂ ਦੇਣਾ। ਕਈ ਵਾਰ ਕੋਈ ਸੌ ਤਰ੍ਹਾਂ ਦੇ ਕਾਰਨ ਹੋ ਜਾਂਦੇ ਆ, ਤਾਂ ਫਿਰ ਉਹਨੂੰ ਗਾਂ ਦਾ ਹੀ ਦੁੱਧ ਬੱਚੇ ਨੂੰ ਪਿਲਾ ਕੇ ਪਾਲਿਆ ਜਾਂਦਾ।
ਤੇ ਹਾਂ
ਇਸ ਲਈ ਇਹ ਗਾਂ ਨੂੰ ਮਾਤਾ ਦਾ ਦਰਜਾ ਦਿੱਤਾ ਜਾਂਦਾ। ਵੈਸੇ ਵੀ ਸਾਡੇ ਗ੍ਰੰਥਾਂ ਦੇ ਵਿੱਚ, ਹਿੰਦੂ ਧਰਮ ਦੇ ਗ੍ਰੰਥਾਂ ਦੇ ਵਿੱਚ ਵੀ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਮਾਤਾ ਗਊ ਦੇ ਵਿੱਚ, ਗਊ ਮਾਤਾ ਦੇ ਵਿੱਚ।
ਤੇਤੀ ਕਰੋੜ ਦੇਵੀ ਦੇਵਤਿਆਂ ਦਾ ਦਾ ਵਾਸ ਆ, ਵਾਸ ਆ ਗਊ ਗਊ ਨੂੰ ਅਸੀਂ ਮਾਤਾ ਮੰਨਦੇ ਆ।
ਸੋ ਇਸ ਲਈ ਮਸਲਾ ਇਕੱਲਾ ਇਨਸਾਨ ਦੀ ਜਾਨ ਦਾ ਨਹੀਂ ਆ, ਮਸਲਾ ਗਊ ਦੀ ਜਾਨ ਦਾ ਵੀ ਆ, ਕਿਉਂਕਿ ਜਦੋਂ ਅਸੀਂ ਦੁੱਧ ਪੀ ਕੇ ਇਹਨੂੰ ਬਿਲਕੁਲ ਨਾ ਦੇਖਿਓ।
ਕੋਈ ਇਸ ਨੂੰ ਹਿੰਦੂ ਸਿੱਖ ਨਾਲ ਜੋੜ ਕੇ ਨਾ ਦੇਖੋ ਜੇ, ਇਹ ਇਨਸਾਨੀਅਤ ਦਾ ਮੁੱਦਾ ਸੀ ਉਠਾਇਆ।
ਬਿਲਕੁਲ, ਹਾਂਜੀ, ਬਿਲਕੁਲ।
ਤੇ ਕਰਮਜੀਤ, ਮੇਰੀ ਰਿਕੁਐਸਟ ਹੈ ਵੀ ਕੋਈ ਵੀ ਹਿੰਦੂ ਸਿੱਖ ਰਾਜਨੀਤੀ ਨਾ ਹੋਵੇ।
ਇਹ ਤਾਂ ਰਾਜਨੀਤਿਕ ਜਾਂ ਧਰਮਾਂ ਦਾ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ, ਮੁੱਦਾ ਇਨਸਾਨੀਅਤ ਦਾ ਏ।
ਹਾਂ ਹਾਂ, ਇਨਸਾਨੀਅਤ ਦਾ
ਇਨਸਾਨੀਅਤ ਦਾ ਮੁੱਦਾ ਏ, ਇੱਕ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਮੁੱਦਾ ਏ, ਕਿਉਂਕਿ ਜੀਵ ਆਪਾਂ ਵੀ ਉਹਦੇ ਹੀ ਆ, ਉਹ ਵੀ ਉਹਦਾ ਹੀ ਜੀਵ ਆ, ਉਹਦੇ ਵਿੱਚ ਵੀ ਜਾਨ ਆ, ਉਹਦੇ ਵਿੱਚ ਵੀ ਜਾਨ ਆ।
ਉਹਦੇ ਵਿੱਚ ਵੀ ਜਾਨ ਆ ਕਰਮਜੀਤ, ਉਹਦੇ ਵਿੱਚ ਵੀ ਜਾਨ,
ਠੀਕ ਹੈ ਨਾ ਜੀ? ਤੁਸੀਂ ਘੋੜੇ ਨੂੰ ਨਹੀਂ ਛੱਡ ਦਿੰਦੇ, ਤੁਸੀਂ ਘੋੜੀ ਨੂੰ ਨਹੀਂ ਛੱਡ ਦਿੰਦੇ, ਤੁਸੀਂ ਮੈਂਸ ਨੂੰ ਨਹੀਂ, ਤੁਸੀਂ ਬੱਕਰੀਆਂ ਨੂੰ ਨਹੀਂ ਛੱਡਦੇ, ਤੁਸੀਂ ਇਕੱਲੀ ਗਾਂ ਨੂੰ ਕਿਉਂ ਛੱਡਦੇ ਆ ਯਾਰ?
ਬੱਕਰੀਆਂ ਨੂੰ ਨਹੀਂ ਛੱਡ ਸਕਦੇ।
ਗਧੇ ਤੱਕ ਨੂੰ ਨਹੀਂ ਛੱਡਦੇ, ਕਿਉਂਕਿ ਉਹਦੀ ਕੀਮਤ ਪੈਂਦੀ ਆ।
ਲੋਕੋ, ਦੋਸਤੋ, ਇਹ ਸੋਚ ਵਿਚਾਰ ਵਾਲਾ ਵਿਸ਼ਾ ਹੈ ਤੇ ਆਪਣੇ ਆਪਣੇ ਕਮੈਂਟ ਕਰਕੇ ਜਰੂਰ ਰਾਏ ਦਿਓ ਤੁਸੀਂ।
ਇਹਨੂੰ ਕਿਉਂ ਛੱਡਦੇ ਹਨਾ? ਕਿ ਇਹਦੀ ਕੀਮਤ ਨਹੀਂ ਪੈਂਦੀ। ਹਾਂ,
ਬਾਕੀ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਤੇ ਸ਼ੇਅਰ ਜਰੂਰ ਜਰੂਰ ਕਰਿਓ।
ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਜੋ ਲੋਕਾਂ ਤੱਕ ਪਹੁੰਚ ਸਕੇ, ਸੰਸਥਾਵਾਂ ਤੱਕ ਪਹੁੰਚ ਸਕੇ ਤੇ ਸਰਕਾਰ ਤੱਕ ਪਹੁੰਚ ਸਕੇ।
ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।